ਆਹ ਵਲੌਗ ਦਾ ਦੂਜਾ ਪਾਰਟ ਜੀ। ਇੱਕ ਆਹ ਤੁਹਾਨੂੰ ਹੋਰ ਇੱਕ ਤੋਹਫਾ ਵੇਲ ਦਿਖਾ ਰਹੇ ਹਾਂ। ਇਹ ਹੈਗਾ ਜੀ ਦੇਸੀ ਅੰਗੂਰ। Welcome ਆ ਸਾਰਿਆਂ ਦਾ ਆਪਣੇ Farming adventure channel ਤੇ ਜੀ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰੋ, ਤੁਹਾਨੂੰ ਚੰਗੀਆਂ ਚੰਗੀਆਂ ਚੀਜ਼ਾਂ ਦਿਖਾਵਾਂਗੇ। ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਵਧੀਆ ਤੁਹਾਨੂੰ ਖੇਤੀ ਬਾਰੇ ਹੋਰ ਨਿੱਕੀਆਂ ਮੋਟੀਆਂ ਗੱਲਾਂ ਦੱਸਾਂਗੇ। ਆਹ ਦੇਖੋ ਜੀ, ਦੇਸੀ ਅੰਗੂਰ, ਬਹੁਤ ਜ਼ਿਆਦਾ ਫਲ ਆਇਆ ਹੋਇਆ ਇਹਨੂੰ ਤਾਂ ਜੀ, ਬੇਕਮਾਲ ਹੀ ਹੈ ਜੀ। ਦੇਸੀ ਅੰਗੂਰ ਬਹੁਤ ਜ਼ਿਆਦਾ ਗੁੱਛੇ ਤੇ ਗੁੱਛਾ ਚੜ੍ਹਿਆ ਪਿਆ ਇਹਨੂੰ ਤਾਂ ਕਰਮਾਂ ਵਾਲੀ ਨੂੰ। ਵੇਖੋ, ਕਰੋ ਚੈੱਕ ਜੀ। ਇਹਨੂੰ ਵੀ ਆਪਾਂ ਖਾਦ ਪਾਈ, ਵਰਮੀ ਕੰਪੋਸਟ ਵਗੈਰਾ। ਵੇਖੋ ਜੀ, ਕੁਆਲਿਟੀ ਦੇਖੋ, ਬਹੁਤ ਹੀ ਲਾਜਵਾਬ ਕੁਆਲਿਟੀ ਇਹਦੀ। ਆਹ ਆ ਗਈ ਸਿਊ ਬੇਰੀ, ਇਹਨੂੰ ਆਪਾਂ ਵੱਡੇ ਬੇਰ ਵੀ ਕਹਿ ਦਿੰਦੇ ਹਾਂ। ਤੇ ਇਦੋਂ ਗਾਂਹ ਜੀ ਆ ਗਈ ਵੇਂਗਣੀ, ਵੱਡੇ ਵੇਂਗਣੀ, ਛੋਟੀ ਵੇਂਗਣੀ। ਆ ਦੇਖੋ ਕੁਆਲਿਟੀ ਚੈੱਕ। ਇਹਨੂੰ ਅਸੀਂ ਕਦੇ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ ਪਾਇਆ ਕਦੇ। ਆ ਇੱਧਰ ਐਂ ਲੱਗੀ ਹੋਈ ਆਪਣੀ। ਆਹ ਬਾਅਦ ਚ ਲਾਏ ਬੂਟੇ, ਆਹ ਪਹਿਲਾਂ ਦੇ ਭਰੇ ਪਏ। ਫਰੂਟ ਚੈੱਕ ਕਰੋ ਜੀ, ਦੇਖੋ ਛੋਟੇ ਛੋਟੇ ਬੂਟਿਆਂ ਨੂੰ ਬਹੁਤ ਫਰੂਟ ਆਇਆ ਹੋਇਆ। ਵੇਖੋ ਤੇ ਫਲ ਚੈੱਕ ਕਰੋ। ਆਹ ਵੇਖੋ ਜੀ, ਇੱਧਰ ਦੇਖੋ ਜੀ, ਬੇਕਮਾਲ ਹੀ ਹੈ ਜੀ। ਆਹ ਦੇਖੋ ਜੀ, ਬਹੁਤ ਜ਼ਿਆਦਾ ਫਰੂਟ ਹੈ ਇਹਨੂੰ। ਇਹ ਵਿੱਚ ਦਿਸਦਾ ਨਹੀਂ, ਵਿੱਚ ਪੱਕਿਆ ਪਿਆ। ਦੇਖੋ ਜੀ, ਜਿੱਥੇ ਵੀ ਲੱਗੇ ਗੁੱਛੇ ਹੀ ਲੱਗੇ ਆ। ਦੇਖੋ ਜੀ, ਐ ਕਿਰਪਾ ਹੋਈ ਪਈ, ਨਜ਼ਾਰਾ ਵੱਜਿਆ ਪਿਆ ਜੀ। ਬਾਕੀ ਤੁਹਾਨੂੰ ਇੱਧਰੋਂ ਦਿਖਾ ਦਿੰਦੇ ਹਾਂ ਆਪਣੇ ਸਾਰਾ ਬਗੀਚੀ ਦਾ ਵਿਊ। ਨਹੀਂ ਕਿ ਆਪਾਂ ਆਪਦੇ ਘਰ ਦੇ ਖਾਣ ਵਾਸਤੇ ਲਾਈ ਦੀ ਹੈ। ਬਾਕੀ ਥਾਂ ਹੋ ਜਾਊਗਾ ਵਿਹਲਾ ਥੋੜ੍ਹੇ ਦਿਨਾਂ ਤੱਕ। ਬਾਕੀ ਤੁਹਾਨੂੰ ਫਿਰ ਨਵੇਂ ਨਵੇਂ ਬੂਟਿਆਂ ਦੀ ਜਾਣਕਾਰੀ ਦੇਵਾਂਗੇ। ਵੈਸੇ ਹੁਣ ਅਸੀਂ ਖੇਤ ਵੀ ਛੱਡਿਆ 2 ਕਨਾਲਾਂ ਥਾਂ ਵੇਂਗਣੀ ਲਾਉਣ ਵਾਸਤੇ। ਤੁਹਾਨੂੰ ਉਹਦੀ ਜਿਵੇਂ ਜਿਵੇਂ ਲਗਾਈ ਕੀਤੀ ਸਾਰੀ ਵੀਡੀਓ ਪਾਵਾਂਗੇ। ਦੇਖੋ, ਆਹ ਤਾਂ ਬਹੁਤ ਸੋਹਣੀ ਵੇਲ ਬਣੀ ਅੰਗੂਰਾਂ ਦੀ। ਇਹ ਆ ਦੇਸੀ ਅੰਗੂਰ ਏ, ਗੋਲ ਅੰਗੂਰ। ਉੱਧਰ ਆ ਪਰਾਂ ਹਾਈਬ੍ਰਿਡ ਅੰਗੂਰ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਹੋਰ ਵੀਡੀਓ ਪਾਵਾਂਗੇ ਜੀ। ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਵੀਡੀਓ ਨੂੰ ਕਰੋ ਸ਼ੇਅਰ ਜੀ। ਦੇਖੋ।